Kabbadi ਪੈ ਗਈ ਇੱਕ ਪਾਸੇ ਮਈਆਂ ਵਾਲੇ ਦੀ ਟੀਮ ਆ, ਬਰਾੜ ਸਾਡੇ ਵੀਰ ਦੀ ਟੀਮ ਹੈ। ਲਓ ਬਰਾੜ ਦੀ ਟੀਮ ਖੇਡ ਰਹੀ ਹੈ। ਇਹ ਟੀਮ ਵੀ ਸੀਰਾ ਕੈਨੇਡਾ ਤੇ ਬਬਲਾ ਸਰਾਂ ਉਹਨਾਂ ਭਰਾਵਾਂ ਨੇ ਸਪਾਂਸਰ ਕੀਤੀ ਹੈ। ਬਹੁਤ ਵੱਡਾ ਧੰਨਵਾਦ। ਇਧਰਲੇ ਪਾਸੇ ਪਹਿਲੀ Kabbadi ਤੇ ਮੇਰੇ ਮਿੱਤਰੋ ਆਓ ਦੇਖਦੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ। ਲਓ ਦੇਖਦੇ ਵੀ ਜੌਨ ਸੀਨਾ ਕਹਿੰਦੀ ਦੁਨੀਆ ਗਿੰਦੀ ਮਾਨ ਸਿੰਘ ਵਾਲੇ ਦੀ ਧਰਤੀ ਦਾ ਮੇਰੇ ਵੀਰੋ ਟਰਾਈ ਕਰਦਾ ਤੇ ਪੁਆਇੰਟ ਧਾਬੀ ਦਾ ਹੈ। ਲਓ ਪ੍ਰੀਤ ਇਸ ਸਮੇਂ Kabbadi ਪਾਉਣ ਦੇ ਲਈ ਵਾਧਾ ਹੋਇਆ ਹੈ। ਲੈ ਵੀ ਸਰਹਾਲੀ ਵਾਲਿਆ ਦੇਖਦੇ ਵੀ ਤੂੰ ਵੀ ਟੌਪ ਦੇ ਜਾਫੀਆਂ ਦੇ ਵਿੱਚ ਨਾਮ ਦਰਜ ਕਰਵਾਈ ਬੈਠਾ ਹੈ। ਗੁਰਭੇਜ ਮਲੇਸ਼ੀਆ ਦੀ ਧਰਤੀ ਤੇ ਖੇਡ ਆਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਹਲਕਾ ਟੱਚ ਪ੍ਰੀਤ ਨੇ ਮਾਰਿਆ ਹੈ ਤੇ ਪੁਆਇੰਟ ਮਈਆਂ ਵਾਲੇ ਦੀ ਟੀਮ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਲਓ ਦੇਖਦੇ ਟੋਟੀਆਂ ਵਾਲਾ ਇਸ ਸਮੇਂ ਨੌਜਵਾਨ ਗੱਭਰੂ Kabbadi ਪਾਉਣ ਦੇ ਲਈ ਵਾਧਾ ਹੋਇਆ ਹੈ। ਪਾ ਵੀ ਨੌਜਵਾਨ Kabbadi ਦੇ ਵੱਡੇ ਵੀਰ ਕਰਦੇ ਸਿਫਤ ਗੱਭਰੂ ਦੀ।
ਲਓ ਸਾਹਮਣੇ ਮਾਝੇ ਵਾਲਾ ਢੋਟੀਆਂ ਤੋਂ ਜੰਟੇ ਦੇ ਪਿੰਡਾਂ ਦਾ ਮੁੰਡਾ ਕਦੇ ਬੱਬੂ ਪੁੱਜਿਆ ਹੋਇਆ ਹੈ। ਚਾਰ ਜਾਫੀ ਇੱਕ ਪਾਸੇ ਕਦੇ ਆਹ ਕੋਟ ਭਾਈ ਵਾਲੇ ਮੋਨੂ ਦੀਆਂ ਗੱਲਾਂ ਚੱਲਦੀਆਂ, ਸੋਨੂ ਵੀ ਖੇਡਦਾ। ਇੱਕ ਪਾਸੇ ਕਦੇ ਮਾਨ ਸਿੰਘ ਵਾਲਾ ਪਿੰਡ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੀਆਂ ਗੱਲਾਂ ਚੱਲਦੀਆਂ, ਪੈਂਦੀ ਹੋਈ Kabbadi ਹੈ। ਆਓ ਸਾਹਮਣੇ ਪਹਿਲਾ ਜੱਫਾ ਲਾ ਗਿੰਦੀ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਐਨ ਚੋਟੀ ਦਾ ਮੁਕਾਬਲਾ। ਆ ਮੁੰਡਾ ਵੀ ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੈ। ਲੈ ਵੀ ਹਰਮਨ ਦੇਖ ਲਾ ਸਰਹਾਲੀ ਵਾਲਿਆ, ਤੂੰ ਮਾਝੇ ਤੋਂ ਆਇਆ, ਦੂਜੇ ਪਾਸੇ ਗੁਰਭੇਜ ਹੈ। ਚਾਰ ਜਾਫੀ ਚਾਰੇ ਤਿਆਰ ਬਰ ਤਿਆਰ ਆ। ਹੁਣ ਦੇਖਾਂਗੇ ਕੌਣ ਡੱਕ ਪਾਊ, ਕਿਹੜਾ ਸ਼ੀਨੀਮਾ ਦੇ ਬੱਬਰ ਸ਼ੇਰ ਨੂੰ ਕਦੇ ਡੱਕ ਪਾਵੇਗਾ। ਇਹ ਤੇ ਸਮਾਂ ਦੱਸੋ। ਉਹ ਗੁਰਭੇਜ ਵੇਖੀ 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 ਵੇਖੀ, ਇੱਥੇ ਰੱਖ।
ਆਓ ਗੁਰਭੇਜ ਟਰੱਕ ਮੂਧਾ ਕਰਨ ਨੂੰ ਫਿਰਦਾ ਹੈ, ਪਰ ਇਧਰਲੇ ਪਾਸੇ ਟਰੱਕ ਹੁਣ ਰੋਡ ਤੇ ਚੜਿਆ, ਕਿਸੇ ਗੱਲ ਨਾਲ ਹੀ ਚੜਿਆ ਮੇਰੇ ਮਿੱਤਰੋ। ਵਾਹਿਗੁਰੂ ਦੀ ਅਪਾਰ ਕਿਰਪਾ ਹੋਵੇ। ਪਹਿਲਾਂ ਵਾਂਗ ਜੱਸਾ ਤੇ ਸ਼ੇਰਾ, ਸ਼ੇਰਾ ਤੇ ਜੱਸਾ, ਦੁਨੀਆ ਦੇ ਸਟਾਰਾਂ ਦੇ ਵਿੱਚ ਗੱਲਾਂ ਹੋਈਆਂ। ਲਓ ਇਧਰਲੇ ਪਾਸੇ ਦੇਖਦੇ ਫੇਰ ਮੈਦਾਨ ਦੇ ਵਿੱਚ Kabbadi ਪੈ ਚੁੱਕੀ ਹੈ। ਚਾਰ ਜਾਫੀ ਤਿਆਰ ਨੇ ਮੇਰੇ ਮਿੱਤਰੋ। ਆ ਬੋਰਡ ਦੀ ਪਈ ਹੋਈ Kabbadi ਮੈਨੂੰ ਲੱਗਦਾ ਹੈ ਉਧਰਲੇ ਪਾਸੇ ਕੀ ਬਣਦਾ ਹੈ, ਪਰ ਆਓ ਦੇਖਦੇ ਬੋਰਡ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਗੁਰਪ੍ਰੀਤ ਮੈਂਬਰ, ਗੁਰਪ੍ਰੀਤ ਮੱਲੀ ਵੱਡੇ ਘਰ ਵਾਲਾ, ਕੰਤਾ ਸਰਾਂ ਲਖਵੀਰ ਦੇ ਨਾਲ ਅਭਿਜੋਤ ਸਰਾਂ, ਬਹੁਤ ਵੱਡਾ ਸਤਿਕਾਰ ਹੈ ਇਹਨਾਂ ਵੀਰਾਂ ਵੱਲੋਂ। ਲਓ ਵੰਡ ਖਾਣੇ ਦੀ Kabbadi ਪੈ ਗਈ ਹੈ।
ਔਰ ਸਾਹਮਣੇ ਗੁਰਸੇਵਕ ਸਿੰਘ Kabbadi ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਸਾਹਮਣੇ ਕਿ ਜੋ ਪਹਿਲਾਂ ਕਰਦਾ ਬਾਹਰ ਤੇ ਜੇਤੂ ਬਣਦਾ ਮੇਲੇ ਦਾ। ਓਏ ਅਣਖ ਜਤਾਉਂਦੀ ਜਿੱਤਾਂ, ਦਾਵਾ ਰਾਜੇ ਖੇਲੇ ਦਾ, ਓ ਦਾਵਾ ਰਾਜੇ ਖੇਲੇ ਦਾ।
ਅਣਖ ਜਤਾਉਂਦੀ ਜਿੱਤਾਂ, ਦਾਵਾ ਰਾਜੇ ਖੇਲੇ ਦਾ। ਰਾਜਾ ਖੇਲਾਂ ਵੀ ਦਾਅਵੇ ਦੇ ਨਾਲ ਲਿਖ ਜਾਂਦਾ ਜਿਹੜੀ ਗੱਲ ਲਿਖਦਾ ਹੈ, ਫੱਟੇ ਦੇ ਗੇੜੇ ਕਿੱਲ ਵਾਂਗੂ ਮੇਰੇ ਮਿੱਤਰੋ। ਆਓ ਦੇਖਦੇ ਇਧਰਲੇ ਪਾਸੇ, ਲਓ Kabbadi ਪੈ ਚੁੱਕੀ ਖੇਡ ਮੈਦਾਨ ਦੇ ਵਿੱਚ। ਅਗਲਾ match ਖਿਆਲੀ ਵਾਲੇ ਦੇ ਡਰੋਲੀ ਭਾਈ ਨੇ ਖੇਡਣਾ ਹੈ। ਭਾਂਗਰ ਦੇ ਕਲਿਆਣ ਸੁਖਾ ਤਿਆਰ ਰਹਿਣ। ਮਾਝੇ ਵਾਲੇ ਦੀ Kabbadi ਪੈ ਗਈ ਖੇਡ ਮੈਦਾਨ ਦੇ ਵਿੱਚ। ਆਓ ਚਾਰ ਜਾਫਿਆਂ ਦੇ ਵਿੱਚੋਂ ਛੋਟਾ ਫਰਿਆਦ ਲਓ ਕਰਦਾ ਹੋਇਆ ਟਰਾਈ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਪ੍ਰੀਤ ਨੌਜਵਾਨਾਂ ਗੱਭਰੂਆ ਪਾ Kabbadi ਕਿ ਖਤਰਿਆਂ ਨਾਲ ਜੋ ਖੇਡਣ ਦਾ ਸ਼ੌਂਕ ਰੱਖਦੇ, ਸੂਰਮੇ ਜੰਮਦੇ ਨਾ ਪੰਜ ਨਿੱਤ ਲੋਕੋ, ਰਾਜੇ ਖੇਲੇ ਜੋ ਮਰਦ ਦਲੇਰ ਹੁੰਦੇ,
ਉਹੀ ਬਿੱਦ ਦੇ ਮੈਦਾਨਾਂ ਦੀ ਹਿੱਕ ਲੋਕੋ।
ਉਹ ਮਾਝੇ ਵਾਲੇ ਨਾਲ ਮਾਲਵੇ ਦੀ ਟੱਕਰ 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 ਟੱਕਰ, ਕਿੱਥੇ ਰੁਕਦਾ?
ਓ ਕਿੱਥੇ ਰੁਕਦਾ?
ਇਹ ਘੱਟ ਹੀ ਰੁਕਦਾ, ਇਹਦੀ ਸਪੀਡ ਵੀ ਫੁੱਲ ਤੇ ਟੱਚ ਵੀ ਸ਼ੌਰ ਹੈ। ਉਹ ਪੰਜਾਬ ਦੇ ਮੈਦਾਨਾਂ ਵਿੱਚ ਵੱਖਰੀ ਜੀ ਟੌਰ ਆ, ਪੈਰਾਂ ਥੱਲੇ ਗੱਭਰੂ ਦੇ ਅੱਗ ਮੱਚਦੀ। ਦੇਖ ਲੈ Kabbadi ਕਹਿੰਦੇ ਪ੍ਰੀਤ ਦੀ ਲੋਕਾਂ ਦੇ ਦਿਲਾਂ ਨੂੰ ਜੱਚਦੀ।
ਆਓ ਲੋਕਾਂ ਦੇ ਦਿਲਾਂ ਨੂੰ ਜੱਚਦੀ। ਉਧਰਲੇ ਪਾਸੇ ਲੱਭੂ ਵੀ ਆਇਆ ਹੋਇਆ ਮੇਰੇ ਮਿੱਤਰੋ, ਇਹ ਵੀ ਦੇਖਦੇ ਆ ਕੈਨੇਡਾ ਦੀ ਧਰਤੀ, ਇੰਗਲੈਂਡ ਦੇ ਖੇਡ ਮੈਦਾਨ ਮੇਰੇ ਵੀਰੋ ਸਮੇਂ ਸਮੇਂ ਸਿਰ ਮੱਲਾਂ ਮਾਰਦਾ ਮਾਨ। ਬਹਿਰੀਨ ਦੇ ਪਹਿਲੀਆਂ ਦੇ ਵਿੱਚ ਮੇਰੇ ਵੀਰੋ ਜਦੋਂ Kabbadi ਦੀ ਸ਼ੁਰੂਆਤ ਹੋਈ, ਬਹਿਰੀਨ ਦੇ ਵਿੱਚ Kabbadi cup ਕਰਵਾਇਆ, ਉਦੋਂ ਪਹਿਲੀਆਂ ਦੇ ਵਿੱਚ ਬੈਸਟ ਰਿਹਾ ਮੇਰੇ ਵੀਰੋ। ਸਮੇਂ ਦੀਆਂ ਗੱਲਾਂ ਬਾਤਾਂ ਨੇ, ਅੱਜ ਲੱਭੂ ਵੀ ਸਾਡਾ ਵੀਰ ਪੁੱਜਿਆ ਹੋਇਆ ਹੈ। ਲਓ ਦੇਖਦੇ ਵੀ ਕਦੇ ਆਸਟ੍ਰੇਲੀਆ ਹੈ, ਆਸਟ੍ਰੇਲੀਆ ਤੋਂ ਕੈਨੇਡਾ, ਤੇ ਸਮੇਂ ਦੀ ਗੱਲ ਹੋਵੇਗੀ ਜਦੋਂ USA ਵਾਲਾ ਹੋਵੇਗਾ। ਲਓ ਇਧਰਲੇ ਪਾਸੇ ਲੱਖਾ ਪੁਆਇੰਟ ਲੈ ਕੇ ਵਾਪਸ ਆ ਗਿਆ ਹੈ। ਚੱਲ ਵੀ ਨੌਜਵਾਨਾਂ ਗੱਭਰੂਆ, ਪਾ ਅਗਲੀ Kabbadi ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਪ੍ਰਿੰਸ ਮਾਝੇ ਵਾਲਾ Kabbadi ਪਾ ਰਿਹਾ। ਆਓ ਸਾਹਮਣੇ ਦੇਖੀਏ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੀਆਂ ਗੱਲਾਂ ਚੱਲਦੀਆਂ, ਪਰ ਇੱਧਰ ਚਾਰ ਤੇ ਚਾਰੇ ਤਿਆਰ ਬਰ ਤਿਆਰ ਹੈ। ਹੁਣ ਤੱਕ ਲਵਾਂਗੇ ਕੌਣ ਡੱਕ ਪਾਊ। ਮਾਝੇ ਵਾਲਾ ਪ੍ਰਿੰਸ ਇੱਕ ਨੰਬਰ ਦਾ ਹੋਰ ਵਾਧਾ ਕਰਦਾ ਹੋਇਆ ਹੈ। ਚੱਲ ਵੀ ਸੋਹਣਿਆ ਪਾ ਖਾਂ Kabbadi. ਅਗਲਾ ਮੁਕਾਬਲਾ ਰਾਜੇ ਵੀਰੇ ਕਿਹਨੇ ਖੇਡਣਾ? ਪ੍ਰੀਮਾ ਸੱਦ ਲਈ।
ਉਹ ਟੀਮਾਂ ਬਿਲਕੁਲ ਤਿਆਰ ਹੈ। ਖਿਆਲੀ ਵਾਲੇ ਦੇ ਡਰੋਲੀ ਭਾਈ, ਕਲਿਆਣ ਸੁਖਾ ਦੇ ਭਾਂਗਰ। ਇਸ ਤੋਂ ਅੱਗੇ ਦਾ ਮੇਰੇ ਵੀ ਆਪਾਂ ਨੂੰ ਪਤਾ ਹੀ ਹੈ। ਫਿਰ ਲਓ ਟੀਮਾਂ ਨੂੰ ਵੀ ਪਤਾ ਹੈ ਵੀ match ਅਸੀਂ ਖੇਡਣਾ ਹੈ। ਸੇਵਕ ਦੀ Kabbadi ਪੈ ਗਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਕਿ ਜੰਗਲਾਂ 'ਚ ਚੁੱਪ ਛਾ ਜਾਵੇ ਜਦੋਂ ਸ਼ੇਰਾਂ ਨਾਲ ਸ਼ੇਰ ਖਹਿਣ ਬੱਲਿਆ। ਵਿਸ਼ਾਲ ਦੁਧਰਾਏ ਇੱਕ ਕੱਢਿਆ ਨਿਚੋੜ।
ਓਏ ਬਾਜਾਂ ਮੂਹਰੇ, ਬਾਜਾਂ ਮੂਹਰੇ, ਬਾਜਾਂ ਮੂਹਰੇ ਬਾਜੀਆਂ ਨਾ ਪੈਣ ਬੱਲਿਆ। ਵਿਸ਼ਾਲ ਦੁੱਧਰਾਏ ਇੱਕ ਕੱਢਿਆ ਨਿਚੋੜ, ਬਾਜਾਂ ਮੂਹਰੇ ਬਾਜੀਆਂ ਨਾ ਪੈਣ ਬੱਲਿਆ। ਪਰ ਦੇਖਦੇ ਆ ਸਾਹਮਣੇ ਬੋਹੜ ਸਿੰਘ, ਇਹ ਜੱਸ ਭਾਲੇ ਦੇ ਪੇਂਡੂ ਦੀਆਂ ਗੱਲਾਂ ਚੱਲਦੀਆਂ। ਕਦੇ ਲੱਖੇ ਨੇ Kabbadi ਕੱਢੀ ਹੈ, ਦਰਸ਼ਨ ਸਿੰਘ ਜੀ ਭਲਵਾਨ ਦੀਆਂ ਗੱਲਾਂ ਚੱਲੀਆਂ। ਇਹ ਜ਼ਿਲ੍ਹੇ ਫਿਰੋਜ਼ਪੁਰ ਦੇ ਬੱਲਾਂ ਦੀਆਂ ਗੱਲਾਂ ਚੱਲਦੀਆਂ ਕਿ ਬਾਜ ਕਿਤੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਿਤੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਹੈ ਚੱਕਰ ਘੁਮਾਉਣ ਨੂੰ, ਮੁੰਡਾ ਫੇਰ ਆ ਤਿਆਰ ਖੁੱਤੀ ਪਾਉਣ ਨੂੰ।
ਆਓ ਮੁੰਡਾ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਮਾਝੇ ਵਾਲਿਓ, ਜੇ ਇੱਕ ਜੱਫਾ ਲਾਤਾ ਨਾ ਹਰਮਨ, ਤੇ ਸਮਝ ਲਓ ਖੁੱਤੀ ਪੈ ਜਾਣੀ ਹੈ, ਸਮਝ ਲਓ ਖੁੱਤੀ ਪੈ ਜਾਣੀ ਹੈ। ਲਓ ਦੇਖਦੇ ਗੁਰਪੇਜ, ਆ ਮੁੰਡਾ ਬੜਾ ਤੇਜ਼ ਤਰਾਰ ਹੈ। ਲਓ ਦੇਖਦੇ ਪ੍ਰੀਤ, ਪ੍ਰੀਤ ਦੁਨੀਆ ਕਹਿੰਦੀ ਹੈ। ਲਓ ਸਾਹਮਣੇ Kabbadi ਪੈ ਚੁੱਕੀ ਹੈ, ਚਾਰ ਜੱਫੀ ਤਿਆਰ। ਇਧਰ ਹਰਮਨ, ਹਰਮਨ, ਪਰ ਉਧਰਲੇ ਪਾਸੇ ਜਰਨੈਲ ਬਗੜਾ ਤੇ ਗੁਰਮੁਖ ਸਿੰਘ ਜੀ ਗਿੱਲ ਸੋਢੀ ਵਾਲੀਏ ਦਾ ਫੈਸਲਾ ਹੈ। ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਨੌਜਵਾਨ ਹੈ ਗੱਭਰੂ ਹੈ, ਪਾ Kabbadi. ਆਓ ਦੇਖਦੇ Kabbadi ਪੈ ਚੁੱਕੀ ਹੈ, ਚਾਰ ਜਾਫੀ, ਧਾਵੀ ਆ ਗਿਆ ਭੱਜ ਕੇ ਜਿੱਤ ਦੇ ਨਿਸ਼ਾਨ ਵਾਲੇ ਝੰਡੇ ਗੱਡਦੇ। ਕਿਹਦੇ ਮੋਟੇ ਪੱਟ, ਕਿਹਦੇ ਡੌਲੇ ਪਏ ਗੁੰਦੇ ਐ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਪਰ ਉਹ ਵੇਖੀ ਪਿਆ, ਓਏ ਤੇਰਾ, ਓਏ ਓ ਰੱਬਾ, ਆਏ ਓ ਮੇਰੇ ਰੱਬਾ,
ਏ ਹੋਏ ਹੋਏ, ਰੱਬਾ ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਰੱਬਾ ਮੇਰਿਆ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਡਾਕਟਰ ਜਲਦੀ ਬਈ ਐਂਬੂਲੈਂਸ ਜਾਂ ਡਾਕਟਰ ਦਾ ਜਾਂ ਗੱਡੀ ਦਾ ਪ੍ਰਬੰਧ ਕਰੋ।
ਜਲਦੀ ਜਲਦੀ ਜਲਦੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਲਦੀ ਬਲਕਾਰੇ ਕਮੇਟੀ ਨੂੰ ਬੇਨਤੀ ਆ, ਗੱਡੀ ਲੈ ਕੇ ਆਓ ਸਾਰੀ ਪ੍ਰਬੰਧਕ ਕਮੇਟੀ।
ਜਲਦੀ ਜਲਦੀ ਭਰਾ ਬਣ ਕੇ।
ਬੰਨੋ ਬਾਈ ਜਲਦੀ, ਕੋਈ ਬੰਨ ਦੋ, ਲੈ ਲਓ ਸਾਫਾ, ਲੈ ਲਓ, ਕੋਈ ਵੀ ਚੀਜ਼ ਲੈ ਲਓ, ਜਲਦੀ ਬੰਨ ਦਿਓ ਬਾਈ।
ਗੱਡੀ ਲਿਆਓ ਬਾਈ। ਉਹ ਇੱਕ ਮਿੰਟ ਰੁਕ ਜਾ।
ਜਲਦੀ ਬਾਈ।
ਕਮੇਟੀ ਖੜੀ ਹੈ ਜੀ ਪਹਿਲਾਂ ਆਪਣੇ ਕੋਲੇ।
ਗੱਡੀ ਮੰਗਵਾਓ। ਤੇ ਮੇਰੀ ਬੇਨਤੀ ਆ, ਜਿਹੜੇ ਵੀਰ ਸਾਡੇ NRI ਵੀਰ ਚਾਹੇ ਖੇਡ ਪ੍ਰਮੋਟਰ ਜਿਹੜੇ ਵੀਰ ਲਾਈਵ match ਦੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਬਈ ਇਹ ਢੋਟੀਆਂ ਤੋਂ ਆਇਆ ਨੌਜਵਾਨ ਖੇਡਣ ਹਰਮਨ ਦੇ ਨਾਲ, ਤੇ ਚੋਟ ਜਿਹੜੀ ਤੁਹਾਨੂੰ ਪਤਾ ਲੱਤ ਟੁੱਟ ਗਈ ਹੈ। ਹੱਥ ਬੰਨ ਕੇ ਬੇਨਤੀ ਹੈ NRI ਭਰਾਵਾਂ ਨੂੰ, ਚਾਹੇ ਖੇਡ ਪ੍ਰਮੋਟਰ ਜਿਹੜੇ ਲਾਈਵ match ਦੇਖ ਰਹੇ ਆ ਬਈ, ਇਹਦੀ ਆਪਾਂ ਮਾਲੀ ਮਦਦ ਵੀ ਜ਼ਰੂਰ ਕਰਨੀ। ਹੱਥ ਬੰਨ ਕੇ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਤੇ ਪ੍ਰਬੰਧਕ ਕਮੇਟੀ ਨੂੰ ਬੇਨਤੀ ਆਪਾਂ ਪਲੇਅਰ ਦਾ ਪੂਰਾ ਸਾਥ ਦੇਈਏ। ਬਹੁਤ ਧੰਨਵਾਦ ਹੋਵੇਗਾ ਸਾਰੇ ਵੀਰਾਂ ਦਾ।
ਗੱਡੀ ਲਿਆਓ ਬਾਈ ਜਲਦੀ ਤੋਂ ਜਲਦੀ। ਮੇਲਾ ਕਮੇਟੀ ਨੂੰ ਬੇਨਤੀ ਹੈ ਵੀ ਆਪਣੇ ਪ੍ਰਬੰਧਕ ਜਾਣਗੇ ਨਾਲ ਬਲਕਾਰ ਸਿੰਘ ਜੀ, ਤੇ ਨਾਲ ਮੇਰੀ ਬੇਨਤੀ ਹੈ ਮੇਲਾ ਕਮੇਟੀ ਤੇ ਜਿਹੜੇ ਪ੍ਰਬੰਧਕ ਆ, ਸਾਡੇ ਦਰਸ਼ਕ ਵੀਰ ਆਏ ਆ, ਇਹ ਪ੍ਰਿੰਸ ਆ ਮਾਝੇ ਤੋਂ ਆਇਆ, ਢੋਟੀਆਂ ਪਿੰਡ ਆ, ਤੇ ਲੱਤ ਆਪ ਨੂੰ ਪਤਾ ਲੱਗ ਹੀ ਗਿਆ ਵੀ ਫ੍ਰੈਕਚਰ ਹੋ ਗਈ ਆ। ਆਪਾਂ ਜ਼ਰੂਰ ਸਾਰਿਆਂ ਨੇ ਮਦਦ ਕਰਨੀ ਹੈ। NRI ਭਰਾ ਵੀ ਸੁਣਦੇ ਸਾਡੇ, ਹੈਪੀ ਵੀਰ ਹੋਣੇ, ਜਿੰਨੇ ਵੀ ਜੁੜੇ, ਸੁੱਖ ਜੱਸੇ ਬਾਈ ਹੋਣੇ, ਆਪਾਂ ਜ਼ਰੂਰ ਮਦਦ ਕਰੀਏ, ਕਿਉਂਕਿ ਆਪਣੇ ਮਾਲਵੇ ਚ ਕਬੱਡੀ ਖੇਡਣ ਆਇਆ ਸੀ ਟੀਮ ਦੇ ਲਈ। ਕੋਈ ਜਾਣ ਬੁੱਝ ਕੇ ਨਹੀਂ ਹੋਇਆ ਨੁਕਸਾਨ।
ਤੇ ਆਪਾਂ ਜ਼ਰੂਰ ਸਾਰਿਆਂ ਨੇ ਇਸ ਨੌਜਵਾਨ ਦੇ ਨਾਲ ਖੜਨਾ।
ਹੈਲੋ ਬਾਈ ਅਜਮੇਰ ਸਿੰਘ ਜੀ, ਬਾਈ ਅਜਮੇਰ, ਆ ਮੁੰਡੇ ਦੇ ਸੱਟ ਵੱਜ ਗਈ ਯਾਰ, ਆਪਾਂ ਮਦਦ ਕਰੀਏ, ਕੋਈ ਫਰਕ ਨਹੀਂ ਪੈਂਦਾ। ਜਿੰਨੇ ਵੀ ਵੀਰ ਕੈਨੇਡਾ ਅਮਰੀਕਾ ਵਾਲੇ ਸਾਡੇ ਨਾਲ ਜੁੜੇ ਹੋਏ ਐ, ਕੋਈ ਫਰਕ ਨਹੀਂ ਪੈਂਦਾ। 10, 20, 50 ਹਜ਼ਾਰ, 500 ਬੱਬੂ ਬੱਬੂ
ਸਾਰੇ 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 ਦੇਣਗੇ। ਜੱਸਾ ਕੈਨੇਡਾ ਕਹਿੰਦਾ 5000 ਮੇਥੋਂ ਲੈ ਜਾਓ। ਤੁਰਪੋ ਤੁਰਪੋ ਸਾਰੇ ਪਲੇਅਰ ਨਾਲ ਲੱਗ ਜਾਓ ਯਾਰ, ਜਿਹੜੇ ਦਰਸ਼ਕ ਆ ਤੁਸੀਂ ਵੀ ਬਾਈ ਕਰਦੇ ਜੇ ਮਦਦ ਜਿੰਨੀ ਹੋ ਸਕੇ। ਕੋਈ ਜਾਣ ਬੁੱਝ ਕੇ ਹੁੰਦਾ, ਵਾਹਿਗੁਰੂ ਕਿਰਪਾ ਕਰੇ। ਮੈਂ ਪਹਿਲਾਂ ਕਿਹਾ ਸੀ ਜੇਕਰ ਇਹ ਚ ਸੱਟਾਂ ਨਾ ਹੋਣ ਤਾਂ ਇਦਾਂ ਦੀ ਖੇਡ ਹੀ ਹੈ ਨਹੀਂ।
ਅੰਮ੍ਰਿਤਪਾਲ ਕੈਨੇਡਾ, ਅੰਮ੍ਰਿਤਪਾਲ ਕੈਨੇਡਾ, ਅੰਮ੍ਰਿਤਪਾਲ ਕਿੰਨੇ ਬੋਲਾਂ? 5। ਠੀਕ ਹੈ। ਆਵੇ ਪ੍ਰਧਾਨ ਵੀ ਕੋਲੇ ਹੀ ਹੈ, ਸਾਰੀ ਕਮੇਟੀ ਨਾਲ ਆ ਤੁਹਾਡੇ।
ਬੋਲਣੇ ਨਹੀਂ, ਇਕੱਠੇ ਕਰ ਲਈਏ ਮੰਦਰ, ਬੋਲਣੇ ਨਹੀਂ, ਪੈਸਿਆਂ ਦੀ ਲੋੜ ਹੀ ਆ, ਪਰ ਹੁਣੇ ਲੋੜ ਆ ਪੈਸਿਆਂ ਦੀ, ਨਾਲ ਦੀ ਨਾਲ ਹੀ ਪੈਸੇ ਦਈਏ।
ਦੇਣੇ ਹੀ ਆ ਨਾਲ ਦੀ ਨਾਲ, ਦੇਣੇ ਆ, ਦੇਣੇ ਆ ਨਾਲ ਦੀ ਨਾਲ।
ਹਾਂ ਹਾਂ, ਕਿਉਂਕਿ
ਜਿਹੜੇ ਵੀਰਾਂ ਨੂੰ ਆਪਾਂ ਕਵਾਂਗੇ ਤੇ ਜਿਹੜੇ ਬਿਨਾਂ ਕਹਿਣ ਤੋਂ ਵੀ ਮੇਰੇ ਵੀਰ ਯਾਰ ਜਿੰਨੀ ਜਿੰਨੀ, ਕਿਉਂਕਿ ਪਲੇਅਰਾਂ ਨਾਲ ਕੌਡੀ ਹੈ, ਇਹਨਾਂ ਨੂੰ ਦੇਖਣ ਦੇ ਲਈ ਆਪਾਂ ਆਉਨੇ ਆ। ਇਹ ਕੋਈ ਟਾਟੇ ਬਿਰਲੇ ਦੇ ਘਰੇ ਨਹੀਂ ਜੰਮਦੇ, ਇਹ ਵੀ ਆਪਣੇ ਗਰੀਬ ਪਰਿਵਾਰ ਦੇ ਵਿੱਚੋਂ ਹੀ ਹੁੰਦੇ ਆ, ਤਾਂ ਹੀ Kabbadi ਖੇਡਦੇ ਆ। ਬਾਈ ਜੀ ਦੱਸਿਓ, ਪਿੰਦਾ ਕੱਬਰ ਵੱਛੇ ਤੋਂ ਆ 500 ਰੁਪਈਆ ਇਸ ਮੁੰਡੇ ਦੇ ਲਈ ਆ ਗਿਆ। ਇੱਕ ਪਲੇਅਰ ਆ ਜਾਓ ਮੇਰੇ ਕੋਲੇ।
ਬਸ ਇੱਕ ਮਿੰਟ ਜੀ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ। ਕਮੇਟੀ ਵਾਲਿਆਂ ਨੂੰ ਬੇਨਤੀ ਹੈ, ਗੁਰਮਲਾਪ ਸਿੰਘ ਉਹਨਾਂ ਕੋਲੇ 5000 ਆ ਗਿਆ। ਲੱਭਿਓ ਨਹੀਂ, ਆਪਣੀ ਟੀਮ ਵੱਲੋਂ ਮਈਆਂ ਵਾਲੇ ਦੇ ਮੁੰਡੇ ਦੇ ਗਏ ਪੈਸੇ ਨਾ। ਲੱਭੂ ਸਾਡਾ ਮਈਆਂ ਵਾਲੇ ਦਾ ਭਲਵਾਨ ਆ, 2000 ਉਹਨੇ ਭੇਜਤਾ। ਬੱਬੂ ਬਾਈ ਜੀ, ਹੋਰ 10-20 ਹਜ਼ਾਰ ਰੁਪਇਆ ਆਪਣੀ ਜੇਬ ਚੋਂ ਦੇ ਕੇ ਭੇਜੋ ਕਮੇਟੀ ਵੱਲੋਂ ਪਹਿਲਾਂ ਨਾਲ, ਫੇਰ ਆਪਾਂ ਕਰਦੇ ਸਾਰਾ ਕੰਮ।
ਬੇਅੰਤ ਸਿੰਘ ਜੀ, ਬੇਅੰਤ ਸਿੰਘ ਜੀ 3000 ਰੁਪਈਆ ਮੇਰੇ ਕੋਲੇ ਹੋਰ ਆ ਗਿਆ। ਆ ਪੈਸੇ ਪਲੇਅਰ ਆ ਜੇ ਮੇਰੇ ਕੋਲੇ 5000 ਰੁਪਈਆ। ਗੇੜੇ ਦੀ ਕਮੇਟੀ ਕਹਿੰਦੀ ਜ਼ਰੂਰਤ ਹੀ ਨਹੀਂ ਯਾਰ, ਅਸੀਂ ਬੈਠੇ ਆ।
ਇੱਕ ਮਿੰਟ ਯਾਰ, ਕੋਈ ਗੱਲ ਨਹੀਂ, ਗੇੜਾ ਵੀ ਲਾ ਲਾਂਗੇ। ਆਪਣੇ ਦਰਸ਼ਕ ਆਪਣੇ ਹੁੰਦੇ, ਕੋਈ ਬਗਾਨੇ ਨਹੀਂ ਹੁੰਦੇ। ਹੌਸਲੇ ਨਾਲ, ਹੌਸਲੇ ਨਾਲ।
ਪਲੇਅਰ ਤੁਹਾਡਾ ਕਿੱਥੇ? ਇੱਕ ਪਲੇਅਰ ਬੁਲਾਓ। ਅੱਛਾ, ਆ 5000 ਰੁਪਈਆ ਗਿਣੀ ਇਹ ਅਮਰਤ ਕੈਨੇਡਾ।
ਇੱਕ ਬੰਦੇ ਨੂੰ ਪੈਸੇ ਫੜਾਓ ਭਰਾ ਬਣ ਕੇ, ਇੱਕ ਬੰਦੇ ਨੂੰ।
ਇੱਕ ਮਿੰਟ, ਠੀਕ ਹੈ। ਆ ਸਾਰੇ ਪੈਸੇ 3000 ਰੁਪਈਆ ਇੱਕ ਹੋਰ ਆਇਆ ਮੇਰੇ ਕੋਲੇ, ਆ ਵੀ ਫੜ ਲਓ 3000। ਆ 3000 ਤੇ 500 ਰੁਪਈਆ, 3500 ਰੁਪਈਆ ਇਹ ਫੜ ਲਓ। ਇਹ ਸਾਰੇ ਪੈਸੇ ਇੱਕ ਮੁੰਡੇ ਨੂੰ ਦੇ ਦਿਓ।
ਹਰਮਨ ਆ, ਹਰਮਨ ਸਿਰਾਲੀ ਵਾਲਾ,
8000 ਰੁਪਈਆ ਕਮੇਟੀ ਵੱਲੋਂ।
ਹਰਮਨ ਸਿਰਾਲੀ ਵਾਲਾ ਪੈਸੇ ਫੜੇ ਨਾਲ ਲੱਗ ਕੇ, ਕਿਉਂਕਿ ਮਾਝੇ ਚੋਂ ਆਇਆ ਹੋਵੇ ਮੁੰਡਾ ਨਾਲ।
ਠੀਕ ਹੈ। ਆ ਵੀ ਆ 100 ਵੀ ਫੜ ਲਓ, ਆ ਵੀ ਫੜ ਲਓ ਸਾਰੇ। ਓਕੇ, ਕੋਈ ਨਹੀਂ, ਤੁਸੀਂ ਮੁੰਡਾ ਲੈ ਕੇ ਜਾਓ, ਪਿੱਛੇ ਪੈਸੇ ਹੋਰ ਆ ਜਾਣਗੇ। ਕਮੇਟੀ ਕਹਿੰਦੀ ਵੀ ਅਸੀਂ ਪੂਰਾ ਸਾਥ ਦੇਵਾਂਗੇ।
ਬਸ ਹਾਂ, ਬੱਬੂ ਨੇ ਪਹਿਲਾਂ ਕਹਤਾ ਵੀ ਸਾਡੀ ਕਮੇਟੀ, ਸਾਡਾ ਪਿੰਡ ਨਾਲ ਖੜਾ। ਆਪਾਂ NRI ਭਰਾਵਾਂ ਨੂੰ ਗੂਗਲ ਪੇ ਨੰਬਰ ਵੀ ਦੱਸਣਾ ਹੈ ਮੁੰਡੇ ਦਾ।
ਠੀਕ ਹੈ। ਆ ਬਰਗਰਾਂ ਵਾਲੇ ਕੋਲੋਂ ਪੈਸੇ ਆਏ ਆ, ਆ ਵੀ ਫੜ ਲਓ ਪੈਸੇ। ਉਧਰ ਬਰਗਰਾਂ ਵਾਲੇ ਵੀਰ ਨੇ ਭੇਜੇ, ਆ ਵੀ ਪੈਸੇ ਜਿਹੜੇ ਫੜਾ ਦਿਓ ਵੀਰ।
ਹਰਮਨ ਨਾਲ ਜਾਏ, ਹਰਮਨ ਪੈਸੇ ਫੜ ਲਓ, ਨਾਲ ਜਾਓ। ਇੱਕ ਮੇਲਾ ਕਮੇਟੀ ਦੇ ਵੀਰ ਨੂੰ ਕਹੋ, ਸੋਚ ਲਓ ਜਿੱਥੇ ਜਾਣਾ ਨੇੜੇ।
ਇਹ ਮੁੰਡੇ ਦਾ ਗੂਗਲ ਪੇ ਨੰਬਰ ਨੋਟ ਕਰ ਲਓ ਜੀ।
ਹੈਲੋ, ਇੱਕ ਮਿੰਟ ਜੀ ਬੱਬੂ ਪ੍ਰਧਾਨ ਜੀ, ਆ ਹਰਮਨ ਮੇਰੇ ਕੋਲ ਮਾਇਆ 1000 ਜੱਸਾ ਹੋਰ ਫੜਾ ਗਿਆ, ਲੈ ਜਾ ਜੀ ਮਾਇਆ ਹਰਮਨ।
ਇੱਕ ਮਿੰਟ ਜੀ, ਗੂਗਲ ਪੇ ਨੰਬਰ ਨੋਟ ਕਰ ਲਓ ਜੀ। ਜਿਹੜੇ ਵੀਰਾਂ ਨੇ ਕੋਈ NRI ਵੀਰਾਂ ਨੇ ਪੈਸੇ ਪਾਉਣੇ ਆ ਪਲੇਅਰ ਦੀ ਮਦਦ ਲਈ, 81 467 63030, 81 467 ਤੇ 63030।
ਬਾਈ ਗੱਡੀ ਤੋਰੋ ਕੇਰਾਂ।
ਗੁਰਭੇਜ ਦੇ ਨਾਂ ਤੇ ਸ਼ੋਅ ਹੁੰਦਾ ਹੈ। ਜਿਹੜੇ ਵੀਰਾਂ ਨੇ ਦਾਨੀ ਸੱਜਣਾ ਨੇ ਬਾਹਰੋਂ ਵੀ ਮਾਇਆ ਪਾਉਣੀ ਹੈ, ਉਹ ਵੀਰ ਜਿਹੜੇ ਕੀ ਨਾਮ ਜੱਗਾ ਸਰਾਂ, ਜੱਗੇ ਵੱਲੋਂ 1000 ਰੁਪਇਆ ਆ, 1000 ਰੁਪਇਆ ਹੋਰ ਫੜਾ ਦਿਓ ਜੱਗੇ ਵੱਲੋਂ।
ਬਾਈ ਗੱਡੀ ਤਾਂ ਤੋਰੋ, ਗੱਡੀ ਤੋਰੋ ਗੱਡੀ। ਪੈਸੇ ਇੱਥੇ ਆਪਾਂ ਕੋਈ ਨਹੀਂ, ਸਾਰੇ ਪ੍ਰਬੰਧਕ ਹੀ ਆਪਾਂ ਸਾਰੇ ਰਲ ਕੇ ਆਪਾਂ ਪਲੇਅਰ ਸਾਰੇ ਬੜਾ ਹੌਸਲਾ ਦੇ ਰਹੇ। ਸਵਰਨਾ ਮੇਰੇ ਕੋਲੇ ਆਇਆ ਪਹਿਲਾਂ, ਨਿੱਕੂ ਆਇਆ ਮੇਰੇ ਕੋਲੇ।
ਦਲਬਾਗ ਸਿੰਘ ਜੀ ਆਇਆ, 1000 ਹੋਰ ਆਇਆ
ਇੱਥੇ ਇਕੱਠੇ ਕਰ ਲਓ ਬਾਈ, ਕੋਈ ਨਹੀਂ ਕੋਲੇ ਪੈਸੇ।
ਦਲਬਾਗ। ਇੱਥੇ ਇਕੱਠੇ ਕਰ ਲੈਨੇ, ਕੋਈ ਗੱਲ ਨਹੀਂ ਬਾਪੂ ਜੀ।
ਇੱਕ ਵਾਰੀ ਗਰਾਊਂਡ ਖਾਲੀ ਕਰੋ ਤੇ ਪ੍ਰਧਾਨ
ਦਲਬਾਗ ਸਿੰਘ ਜੀ 1000 ਰੁਪਇਆ ਆ।
ਬੱਬੂ ਜੀ ਮਿਲਣ।
ਪੈਸੇ ਕਿਹਦੇ ਆ? 500 ਰੁਪਇਆ ਮੁੰਡਾ ਮੈਨੂੰ ਫੜਾ ਕੇ ਗਿਆ, ਕੋਈ ਗੱਲ ਨਹੀਂ ਰੱਖ ਲਓ 500 ਰੁਪਇਆ। ਸਰਪੰਚ ਸਾਹਿਬ ਕੀ ਨਾਂ ਜੀ? ਹਰਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਪਲੇਅਰ ਦੀ ਮਦਦ ਲਈ ਆਇਆ।
ਇੱਕ ਮਿੰਟ ਜੀ, ਇੱਕ ਬੱਬੂ ਪ੍ਰਧਾਨ ਜੀ ਉਰੇ ਨੂੰ ਆਏ ਜੀ। ਸਵਰਨੇ ਆ ਨਿੱਕੂ ਖੜਾ ਕਲਿਆਣਾ ਵਾਲਾ, ਆ ਸਵਰਨਾ ਖਿਆਲੀ ਵਾਲਾ ਖੜਾ।
ਆ ਜਿਹੜੇ ਪੈਸੇ ਹੈ ਇਹ ਪਲੇਅਰਾਂ ਤੱਕ ਪਹੁੰਚਦੇ ਹੋ ਜਾਣਗੇ। ਪ੍ਰਬੰਧਕ ਕਮੇਟੀ ਕਹਿ ਰਹੀ ਹੈ ਕੋਈ ਗੱਲ ਨਹੀਂ, ਸਾਰੇ ਨਾਲ ਹੈ।
ਹੈਲੋ ਮੰਦਰ, ਇੱਕ ਮਿੰਟ ਯਾਰ। ਆ ਜਿਹੜੀਆਂ ਟੀਮਾਂ ਸੀ, ਜਿੰਨੇ match ਰਹਿੰਦੇ ਸੀ, ਸਾਰੀਆਂ ਟੀਮਾਂ ਦੀ ਸਹਿਮਤੀ ਹੋਈ ਹੈ ਵੀ ਜਿਹੜੀ ਪ੍ਰਿੰਸ ਦੇ ਸੱਟ ਲੱਗੀ ਆ, ਲੱਤ ਫ੍ਰੈਕਚਰ ਹੋਈ ਆ, ਆਪ ਸਭ ਨੂੰ ਪਤਾ ਲੱਗ ਗਿਆ। ਆਹ ਪਲੇਅਰ ਖੜੇ ਆ ਕਿਉਂਕਿ ਇਹ ਉਹਨਾਂ ਦਾ ਸਾਥੀ ਖਿਡਾਰੀ ਆ, ਨਵਾਂ ਮੁੰਡਾ। ਇਹ ਕਹਿੰਦੇ ਪਹਿਲਾ ਇਨਾਮ 81,000, ਦੂਜਾ 71,000। ਇਹ ਸਾਡੇ ਸਾਰੇ ਪਲੇਅਰਾਂ ਵੱਲੋਂ ਉਸ ਭਰਾ ਦੇ ਇਲਾਜ ਦੇ ਲਈ ਭੇਜ ਦਿਓ ਤੇ ਅਸੀਂ ਕਹਿੰਦੇ ਕੋਈ ਪੈਸਾ ਨਹੀਂ ਲੈ ਕੇ ਜਾਵਾਂਗੇ। ਬੱਬੂ ਪ੍ਰਧਾਨ ਜੀ, ਤੁਹਾਡੀ ਕਮੇਟੀ ਨੂੰ ਬੇਨਤੀ ਹੈ, ਇਹ ਮਾਇਆ ਤੁਸੀਂ ਜਿਹੜੀ ਹੈ ਇਹਨਾਂ ਮੁੰਡਿਆਂ ਨਾਲ ਗੱਲਬਾਤ ਕਰਕੇ ਸਾਰੀ ਉਹ ਮੁੰਡੇ ਦੇ ਹੱਕ 'ਚ ਦੇ ਦਿਓ। ਇੱਕ ਵਾਰੀ ਤਾੜੀਆਂ ਮਾਰ ਦਿਓ, ਕੋਈ ਪਲੇਅਰਾਂ ਦਾ ਬੜਾ ਹੌਸਲਾ ਹੋਣਾ ਚਾਹੀਦਾ। ਆਪਾਂ ਜਿੰਨੀ ਹੈਲਪ ਹੋਣੀ ਜ਼ਰੂਰੀ ਕਰਨੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਪਲੇਅਰਾਂ ਦਾ, ਕਿਉਂਕਿ ਸੱਟ ਲੱਗ ਗਈ ਆ ਤੇ ਉਹਦੇ ਲਈ ਆਪਾਂ ਖੜੇ ਵੀ ਆ, ਕੋਈ ਗੱਲ ਨਹੀਂ।
ਇਹ।